ਹੁਣ ਤੁਹਾਡੀ ਅਸੀਂ ਉਹ ਸ਼ਖਸੀਅਤ ਨਾਲ ਗੱਲ ਕਰਵਾ ਰਹੇ ਹਾਂ ਜਿਨ੍ਹਾਂ ਨੂੰ ਖੇਤੀ ਬਾਰੇ ਬਹੁਤ ਹੀ ਨੌਲੇਜ ਹੈ। ਜ਼ਿਆਦਾਤਰ ਸਬਜ਼ੀਆਂ ਬਾਰੇ ਉਹਨਾਂ ਨੂੰ ਵੱਧ ਨੌਲੇਜ ਹੈ ਵੀ ਕਿਸ ਤਰ੍ਹਾਂ ਕਿਹੜੇ ਮੌਸਮ ਦੇ ਵਿੱਚ ਸਬਜ਼ੀ ਲਾਉਣੀ ਚਾਹੀਦੀ ਹੈ, ਕਿਹੜੇ ਮੌਸਮ ਵਿੱਚ ਸਬਜ਼ੀ ਨਹੀਂ ਲਾਉਣੀ ਚਾਹੀਦੀ। ਤੁਹਾਡੀ ਅਸੀਂ ਗੱਲ ਕਰਦੇ ਹਾਂ ਖੇਤੀ ਮਾਹਰ ਵਿਜੇ ਦੈਂ ਵਿਜੇ ਦੈਂਤ ਜੀ ਨਾਲ। ਵਿਜੇ ਦੈਂਤ ਜੀ, ਤੁਹਾਡਾ ਸਵਾਗਤ ਹੈ। ਹਾਂਜੀ ਸ਼ਰਮਾ ਜੀ, ਤੁਸੀਂ ਖੇਤੀ ਦੇ ਮਾਹਰ ਹੈ, ਸਾਨੂੰ ਪਤਾ ਲੱਗਿਆ ਵੀ ਹੁਣ ਜਿਹੜਾ ਸੀਜ਼ਨ ਚੱਲ ਰਿਹਾ ਹੈ ਇਹਦੇ ਵਿੱਚ ਕਿਹੜੀ ਸਬਜ਼ੀ ਵਧੀਆ ਹੋ ਸਕਦੀ ਹੈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਹੁਣ
ਹਾਂਜੀ ਸ਼ਰਮਾ ਜੀ।
ਹਾਂਜੀ ਵਿਜੇ ਜੀ, ਤੁਹਾਡਾ ਸਵਾਗਤ ਹੈ ਜੀ, ਜਿਹੜਾ ਤੁਸੀਂ ਮੈਨੂੰ ਇਸ ਦੇ ਲਾਇਕ ਸਮਝਿਆ। ਬਾਕੀ ਤੁਸੀਂ ਗੱਲ ਕਰਦੇ ਸੀਗੇ ਖੇਤੀ ਬਾਰੇ, ਮੈਂ ਵੀਹ ਪੱਚੀ ਸਾਲ ਤੋਂ ਖੇਤੀ ਦਾ ਕਰ ਰਿਹਾ ਹੈਗਾ, ਨਾਲ ਥੋੜ੍ਹੀ ਬਹੁਤੀ ਸਬਜ਼ੀ ਵੀ ਲਾਈ ਹੈ ਅਤੇ ਉਸਦੀ ਆਪਾਂ ਨੇ ਮਾਰਕੀਟਿੰਗ ਵੀ ਆਪ ਕੀਤੀ ਹੈ। ਬਰਨਾਲੇ ਸਬਜ਼ੀ ਮੰਡੀ ਆਪਾਂ ਨੂੰ ਪੈਂਦੀ ਹੈ, ਉੱਥੇ ਅਸੀਂ ਸਬਜ਼ੀ ਮੰਡੀ 'ਚ ਲੈ ਕੇ ਜਾਂਦੇ ਸੀਗੇ ਸਵੇਰੇ। ਅਤੇ ਹੁਣ ਜਿਹੜਾ ਤੁਸੀਂ ਮੌਸਮ ਦੀ ਗੱਲ ਕੀਤੀ ਹੈ, ਸਰਦੀ ਦੀਆਂ ਤਕਰੀਬਨ ਸਾਰੀਆਂ ਸਬਜ਼ੀਆਂ ਦਾ ਟਾਈਮ ਹੈ ਹੁਣ, ਜਿਵੇਂ ਕਿ ਗਾਜਰ ਲਾ ਸਕਦੇ ਹਾਂ ਆਪਾਂ, ਮੂਲੀ, ਗਾਜਰ, ਸ਼ਲਗਮ, ਲਸਣ ਅਤੇ ਪਾਲਕ, ਸਾਗ। ਸਾਗ ਦੀ ਬੜੀ ਵਧੀਆ ਵਰਾਇਟੀ ਹੁੰਦੀ ਹੈਗੀ ਯੂਨੀਵਰਸਿਟੀ ਦੀ, ਵੈਸੇ ਕਿੱਟ ਵੀ ਮਿਲਦੀ ਹੈ ਯੂਨੀਵਰਸਿਟੀ ਦੀ, ਦਸ ਕੁ ਬੀਜ ਦੇ ਲਗਭਗ ਸਬਜ਼ੀਆਂ ਦੇ ਬੀਜ ਹੁੰਦੇ ਉਹਦੇ ਵਿੱਚ। ਉਹਨਾਂ ਦਾ ਹੁਣ ਟਾਈਮ ਹੈ ਜੀ ਲਾਉਣ ਦਾ।
ਠੀਕ ਹੈ।
ਹਾਂਜੀ।
ਨਹੀਂ, ਇਹ ਜਿਹੜੀਆਂ ਤੁਸੀਂ ਸ਼ਰਮਾ ਜੀ ਬਗੈਰ ਟਾਈਮ ਤੋਂ ਜਿਹੜੀਆਂ ਹੁਣ ਜਿਵੇਂ ਮੂਲੀ ਲਾ ਲਓ ਜਾਂ ਗੋਭੀ ਲਾ ਲਓ, ਜਿਹੜੀਆਂ ਬਗੈਰ ਟਾਈਮ ਤੋਂ ਹੋ ਜਾਂਦੀਆਂ, ਉਹ ਤੇ ਇਹਨਾਂ ਦੇ ਵਿੱਚ ਕੀ ਫਰਕ ਹੈ?
ਉਹਦਾ ਕੋਈ ਬਾਹਲਾ ਫਰਕ ਨਹੀਂ ਹੈਗਾ, ਹੁਣ ਬੀਜ ਹੀ ਇਸ ਤਰ੍ਹਾਂ ਦੇ ਹੈਗੇ।
ਅੱਛਾ।
ਸਾਰੇ ਸੀਡ ਹੁਣ ਹਾਈਬ੍ਰਿਡ ਸੀਡ ਆ ਗਏ। ਅਤੇ ਪਹਿਲਾਂ ਕੀ ਹੁੰਦਾ ਸੀਗਾ ਵੀ ਫਾਰਮਰ ਸੀ ਜਿਹੜੇ ਮਾਲੀ ਸੀ ਜਾਂ ਕਹਿ ਲਓ ਜਾਂ ਆਪਾਂ ਫਾਰਮਰ ਆਪਦੇ ਬੀਜ ਸਾਂਭ ਕੇ ਰੱਖਦੇ ਸੀ। ਹੁਣ ਤਾਂ ਹਰੇਕ ਬੀਜ ਤੁਹਾਨੂੰ ਮਾਰਕੀਟ ਦੇ ਵਿੱਚ ਮਿਲ ਜਾਣਾ ਹੈਗਾ। ਉਹਦੇ ਵਿੱਚ ਗੋਭੀ ਦੇ ਵੀ ਸਾਰਾ ਸਾਲ ਹੀ ਗੋਭੀ ਹੋਈ ਜਾਂਦੀ ਹੈ ਅਤੇ ਮਟਰ ਹੋਈ ਜਾਂਦਾ ਹੈਗਾ। ਬਸ ਥੋੜ੍ਹਾ ਜਿਹਾ ਮੌਸਮ ਦਾ ਜ਼ਰੂਰ ਫਰਕ ਪੈਂਦਾ। ਆਪਣਾ ਏਰੀਆ ਜਿਵੇਂ ਪੈਂਦਾ ਜਿਹੜਾ ਮਾਲਵਾ, ਇੱਥੇ ਥੋੜ੍ਹੀ ਗਰਮੀ ਪੈਣ ਕਰਕੇ ਇੱਥੇ ਮਟਰ ਜਾਂ ਗੋਭੀ ਹੈ ਜਿਹੜੀ ਇਹ ਜ਼ਿਆਦਾ ਖੇਤੀ ਜਿਹੜੀ ਹੁੰਦੀ ਘੱਟ ਹੁੰਦੀ ਹੈ।
ਸ਼ਰਮਾ ਜੀ, ਜਿਵੇਂ ਹੁਣ ਇਸ ਵਾਰ ਹਰ ਇੱਕ ਬੰਦੇ ਦੀ ਕਿਸਾਨ ਨੂੰ ਕਿਸਾਨ ਨੇ ਇਹ ਦੱਸਿਆ ਵੀ ਕੱਦੂ ਦੀ ਫਸਲ ਨਹੀਂ ਹੋਈ ਇਸ ਵਾਰ।
ਇਹਦੇ 'ਚ ਕੀ ਹੈਗਾ ਜੀ, ਜੇ ਕੱਦੂ ਆ ਜਿਹੜਾ ਕੱਦੂ, ਤੋਰੀ, ਬੱਲ ਵਾਲੀਆਂ ਜਿਹੜੀਆਂ ਵੀ ਸਬਜ਼ੀਆਂ ਨੇਗੀਆਂ, ਖੀਰਾ ਹੋ ਗਿਆ, ਕੱਦੂ ਹੋ ਗਿਆ, ਤੋਰੀ ਹੋ ਗਈ, ਕਰੇਲਾ ਹੋ ਗਿਆ, ਇਹ ਜ਼ਿਆਦਾ ਮੀਂਹ ਪੈਣ ਕਾਰਨ ਨਾ ਬੱਲ ਆ ਜਿਹੜੀ ਵਧਣ 'ਤੇ ਲੱਗ ਜਾਂਦੀ ਆ, ਜਾਣੀ ਜ਼ਿਆਦਾ ਜ਼ਰੂਰਤ ਨਹੀਂ, ਪਾਣੀ ਦੀ ਜ਼ਰੂਰਤ ਨਹੀਂ, ਥੋੜ੍ਹਾ ਜਿਹਾ ਰਖਾਸਨਾ ਜਿਹਾ ਵੀ ਚਾਹੀਦਾ ਇਸ ਚੀਜ਼ ਨੂੰ।
ਠੀਕ ਹੈ।
ਇਸ ਕਰਕੇ ਇਹਦੀ ਪ੍ਰੋਡਕਸ਼ਨ ਘੱਟ ਹੋਈ ਹੈ। ਬਾਕੀ ਜੇ ਹਨੇਰੀ ਆ ਜੇ, ਕੱਦੂ ਤੇ ਤੋਰੀ ਦਾ ਵੈਸੇ ਹੀ ਲੱਗਣੋਂ ਹਟ ਜਾਂਦੇ, ਪੰਜ ਚਾਰ ਦਿਨਾਂ ਦਾ ਵੈਸੇ ਹੀ ਫਰਕ ਪਾ ਜਾਂਦੇ ਨੇ ਉਹ ਤਾਂ।
ਸ਼ਰਮਾ ਜੀ, ਤੁਸੀਂ ਜ਼ਿਮੀਂਦਾਰ ਭਰਾਵਾਂ ਨੂੰ, ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਜ਼ਿਮੀਂਦਾਰ ਭਰਾਵਾਂ ਨੂੰ ਤਾਂ ਬੇਨਤੀ ਕਰ ਸਕਦੇ ਹਾਂ ਆਪਾਂ ਵੀ ਜਿਵੇਂ ਲਸਣ ਹੈ, ਹੁਣ ਲਸਣ ਦਾ ਰੇਟ ਇਸ ਵਾਰ ਬਹੁਤ ਜ਼ਿਆਦਾ ਹੈ, ਵੀ ਥੋੜ੍ਹੀ ਥੋੜ੍ਹੀ ਲਸਣ ਵੀ ਉਨੀ ਕੁ ਲਾ ਕੇ ਰੱਖਣ ਜ਼ਰੂਰ, ਜਿਹੜੀ ਆਪਾਂ ਨੂੰ ਘਰ ਦੇ ਵਿੱਚ ਵੀ ਜ਼ਰੂਰਤ ਹੋਵੇ, ਅਤੇ ਜੇ ਆਪਾਂ ਥੋੜ੍ਹੀ ਬਹੁਤੀ ਐਕਸਟਰਾ ਲਾਉਣੇ ਆ ਤਾਂ ਆਪਾਂ ਉਹਦੀ ਮਾਰਕੀਟਿੰਗ ਵੀ ਕਰ ਸਕਦੇ ਹਾਂ, ਵੇਚ ਸਕਦੇ ਹਾਂ।
ਠੀਕ ਹੈ।
ਉਹਦੇ ਵਿੱਚ ਵੀ ਵਧੀਆ ਫਾਇਦਾ, ਪਰ ਲਾਉਣੀ ਲਗਾਤਾਰ ਪੈਣੀ ਹੈ। ਇਹ ਨਾ ਹੋਵੇ ਹੁਣ ਜਿਵੇਂ ਰੇਟ ਵੱਧਦਾ, ਹੁਣ ਹੁਣ ਲਾਵਾਂ, ਕਈ ਵੀਰ ਕੀ ਕਰਦੇ ਹੁਣ ਲਾ ਲੈਣਗੇ, ਉਹ ਗਾਂਹ ਫਿਰ ਮੰਦਾ ਆ ਜਾਣਾ। ਅਤੇ ਜੇ ਆਪਾਂ ਪਹਿਲਾਂ ਹੀ ਲਾ ਕੇ ਰੱਖਿਆ ਕਰੀਏ ਥੋੜ੍ਹੀ, ਵੀ ਬੰਦ ਨਾ ਕਰੀਏ ਜਾਣੀ ਇਸ ਨੂੰ, ਆਪਦੇ ਗੁਜ਼ਾਰੇ ਲਾ ਕੇ ਜਿੰਨੀ ਕੁ ਵੀ ਹੈ, ਹਲਦੀ ਲਾ ਸਕਦੇ ਹਾਂ, ਲਸਣ ਲਾ ਸਕਦੇ ਹਾਂ, ਪਿਆਜ਼ ਤਾਂ ਚਲੋ ਬਹੁਤ ਜ਼ਿਮੀਂਦਾਰ ਲਾਉਂਦੇ ਨੇ, ਇਹ ਆਪਾਂ ਲਾ ਸਕਦੇ ਹਾਂ। ਪਰ ਥੋੜ੍ਹਾ ਜਿਹਾ ਐਂ ਵੀ ਗੁੱਡ ਗੜਾਈ ਦਾ ਤੋਂ ਚੱਲ ਜਾਂਦਾ ਕਈ ਵੀਰ ਬਸ ਇਸ ਗੱਲ ਤੋਂ ਵੀ ਯਾਰ ਲੈ ਆਵਾਂਗੇ, ਪਰ ਉਹ ਵਧੀਆ ਗੱਲ ਨਹੀਂ ਹੈਗੀ ਵੀ ਆਪ ਨੂੰ ਥੋੜ੍ਹਾ ਬਹੁਤੀ ਲਾਉਣੀ ਚਾਹੀਦੀ ਹੈ ਘਰ ਜੋਗੀ ਤਾਂ ਘੱਟੋ ਘੱਟ।
ਠੀਕ ਠੀਕ। ਇਹ ਸਨ ਵਿਜੇ ਸ਼ਰਮਾ ਜੀ, ਜਿਨ੍ਹਾਂ ਨੇ ਸਬਜ਼ੀਆਂ ਬਾਰੇ ਸਾਰਿਆਂ ਨੂੰ ਜਾਣਕਾਰੀ ਦਿੱਤੀ। ਅਗਰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।